ਧੌਣ ਲੱਥ ਗਈ ਉਹਦੀ।
ਇਹ ਧੌਣ ਹੈ ਨਹੀਂ।
ਜੀ, ਅੱਜ ਕੋਈ ਸਵੇਰੇ 9:30 ਦੇ ਲਾਗੇ ਜਾ ਕੇ ਐਕਸੀਡੈਂਟ ਹੋਇਆ ਹੈ। ਇਹ ਬੱਸ hajipur ਵੱਲੋਂ ਆ ਰਹੀ ਸੀ ਦਸੂਹੇ ਨੂੰ ਤੇ ਇਹ ਇੱਕਦਮ ਹੀ ਪਲਟ ਗਈ ਹੈ ਰੋਡ ਦੇ ਉੱਤੇ ਮੇਨ ਤੇ, ਤੇ ਜਿਹੜੀ ਆਪਣੀ ਬਾਰੀਆਂ ਵਾਲੀ ਸਾਈਡ ਉਹ ਥੱਲੇ ਆ ਗਈ ਹੈ ਤੇ ਜਿਹੜੇ ਉੱਥੇ ਕੋਈ ਖੜੇ ਸੀ ਵਿੱਚ ਸਵਾਰੀਆਂ, ਉਹ ਥੱਲੇ ਆ ਗਈਆਂ ਨੇ। ਉਹ ਕੋਈ 5-6 ਦੇ ਲਾਗੇ ਜਾ ਕੇ ਦੱਸਦੇ ਵੀ ਐਕਸਪਾਇਰ ਹੋ ਗਏ ਆ, ਵਿੱਚ ਇੱਕ ਬੱਚਾ ਵੀ ਹੈਗਾ ਹੈ।
ਬੜਾ ਦੁਖਦਾਈ ਜਿਹੜੀ ਇੱਕ ਖਬਰ ਸੁਣਨ ਨੂੰ ਮਿਲੀ ਹੈ ਔਰ talwara ਤੋਂ ਦਸੂਹਾ ਨੂੰ ਜਿਹੜੀ ਬੱਸ ਆ ਰਹੀ ਸੀ, ਪ੍ਰਾਈਵੇਟ ਬੱਸ, ਮਿੰਨੀ ਬੱਸ, ਉਹਦਾ ਸੱਗਰਾਂ ਦੇ ਨਜ਼ਦੀਕ ਰੋਡ ਐਕਸੀਡੈਂਟ ਹੋਇਆ। ਉਹਦੇ ਵਿੱਚ ਸਾਡੇ ਹਲਕੇ ਦੇ ਔਰ ਮੁਕੇਰੀਆਂ ਹਲਕੇ ਦੇ ਕੁਝ ਲੋਕ ਜਿਹੜੇ ਉਹ ਸਵਾਰ ਸੀਗੇ, ਉਹਨਾਂ ਦੇ ਵਿੱਚੋਂ 7 ਲੋਕਾਂ ਦੀ ਜਿਹੜੀ ਡੈਥ ਹੋਈ ਹੈ ਹੁਣ ਤੱਕ ਔਰ ਕੁਝ ਲੋਕ ਜਿਹੜੇ ਉਹ 'ਚ ਸੀਰੀਅਸ ਨੇ, ਜਿਨ੍ਹਾਂ ਦਾ ਇਲਾਜ ਸਰਕਾਰੀ ਹਸਪਤਾਲ ਦਸੂਹਾ ਚੱਲ ਰਿਹਾ। ਹੁਣ ਤੱਕ ਹਸਪਤਾਲ ਦੇ ਮੁਤਾਬਕ 7 ਲੋਕ ਜਿਹੜੇ ਆ ਉਹ ਡੈਥ ਹੋਈ ਹੈ ਔਰ ਬੜਾ ਦੁਖਦਾਈ ਸਮਾਂ ਆ ਪਰਿਵਾਰਾਂ ਦੇ ਵਾਸਤੇ। ਜਿਵੇਂ ਹੁਣ 7 ਹੋਈ ਆ, 25-30 ਇੰਜਰਡ ਨੇ, 30 ਤੋਂ ਉੱਪਰ ਹੀ ਹੋਣਗੇ ਜੀ ਉਹਦੇ ਵਿੱਚ ਜੋ ਬੱਸ ਦੇ ਵਿੱਚ ਸਵਾਰ ਜ਼ਿਆਦਾ ਜਿਹੜੇ ਲੋਕ। ਕਾਰਨ ਹੁਣ ਲੋਕਲ ਲੋਕ ਉੱਥੇ ਦੱਸ ਸਕਦੇ ਆ ਜਾਂ ਡਰਾਈਵਰ ਦੱਸ ਸਕਦਾ। ਐਕਸੀਡੈਂਟ ਤਾਂ ਐਕਸੀਡੈਂਟ ਹੀ ਆ, ਲੋਕਾਂ ਦਾ ਨੁਕਸਾਨ ਤਾਂ ਹੋਇਆ, ਕਿਸੇ ਦੀ ਵੀ ਗਲਤੀ ਹੋਵੇ, ਲੋਕਾਂ ਦਾ ਕੋਈ ਕਸੂਰ ਨਹੀਂ ਸੀ ਜਿਨ੍ਹਾਂ ਦੀਆਂ ਜਾਨਾਂ ਗਈਆਂ।
ਹਾਂਜੀ, ਅੱਜ ਕੋਈ ਸਵੇਰੇ 9:30 ਦੇ ਲਾਗੇ ਜਾ ਕੇ ਐਕਸੀਡੈਂਟ ਹੋਇਆ ਹੈ। ਇਹ ਬੱਸ hajipur ਵੱਲੋਂ ਆ ਰਹੀ ਸੀ ਦਸੂਹੇ ਨੂੰ ਤੇ ਇਹ ਇੱਕਦਮ ਹੀ ਪਲਟ ਗਈ ਹੈ ਰੋਡ ਦੇ ਉੱਤੇ ਮੇਨ ਤੇ, ਤੇ ਜਿਹੜੀ ਆਪਣੀ ਬਾਰੀਆਂ ਵਾਲੀ ਸਾਈਡ ਉਹ ਥੱਲੇ ਆ ਗਈ ਹੈ ਤੇ ਜਿਹੜੇ ਉੱਥੇ ਕੋਈ ਖੜੇ ਸੀ ਵਿੱਚ ਸਵਾਰੀਆਂ, ਉਹ ਥੱਲੇ ਆ ਗਈਆਂ ਨੇ। ਉਹ ਕੋਈ 5-6 ਦੇ ਲਾਗੇ ਜਾ ਕੇ ਦੱਸਦੇ ਵੀ ਐਕਸਪਾਇਰ ਹੋ ਗਏ ਆ, ਵਿੱਚ ਇੱਕ ਬੱਚਾ ਵੀ ਹੈਗਾ ਹੈ ਤੇ ਬੜੀ ਮੁਸ਼ਕਲ ਨਾਲ, ਆਪਣਾ ਮੁਸ਼ੱਕਤ ਨਾਲ ਇਹਨਾਂ ਨੂੰ ਕੱਢਿਆ ਗਿਆ ਹੈ। ਮੌਕੇ ਤੇ ਕਰਮਵੀਰ ਸਿੰਘ ਘੁੰਮਣ, ਵਿਧਾਇਕ ਜਿਹੜੇ ਸਾਡੇ ਆ, ਉਹ ਵੀ ਜਲਦੀ ਜਲਦੀ ਆ ਕੇ ਸਾਰਿਆਂ ਨੂੰ ਉਹਨਾਂ ਨੇ ਐਂਬੂਲੈਂਸਾਂ ਔਰ ਪਹੁੰਚਾਈਆਂ ਨੇ ਤੇ ਉਹਨਾਂ ਨੂੰ ਸਿਵਲ ਹਸਪਤਾਲ ਦਸੂਹਾ ਪਹੁੰਚਾਇਆ ਗਿਆ। ਵਿੱਚੋਂ ਕੋਈ 30-35 ਜਣੇ ਦੱਸਦੇ ਆ ਕਿ ਜ਼ਖਮੀ ਬਹੁਤ ਜ਼ਿਆਦਾ ਹੋਏ ਸੀਗੇ, ਜਿਨ੍ਹਾਂ ਚੋਂ ਤਿੰਨ ਚਾਰ ਰੈਫਰ ਵੀ ਦੱਸਦੇ ਕਰ ਰਹੇ ਕੀਤੇ ਗਏ ਤੇ ਬਾਕੀ ਸੱਤ ਕੁ ਜਣੇ ਜਿਹੜੇ ਆ ਕਿ ਐਕਸਪਾਇਰ ਹੋ ਗਏ ਆ। ਕਾਰਨ ਅਜੇ ਕੋਈ ਪਤਾ ਨਹੀਂ ਲੱਗਾ ਹੈਗਾ ਕਿ ਕੋਈ ਬੱਸ ਦਾ ਜਾਂ ਕੋਈ ਵਿੱਚ ਮਸ਼ੀਨਰੀ ਦਾ ਟੁੱਟ ਗਿਆ ਕੁਛ ਤੇ ਉਹਦੇ ਕਾਰਨ ਪਲਟ ਗਈ ਹੈ। ਬਿਲਕੁਲ ਸੈਂਟਰ ਦੇ ਵਿੱਚ ਪਲਟੀ ਹੈ। ਇੱਕ ਕਾਰ ਵੀ ਉਹਦੇ ਨਾਲ ਨੁਕਸਾਨੀ ਗਈ ਹੈ, ਉਹ ਜਾ ਰਹੀ ਸੀ, ਦਸੂਹੇ ਤੋਂ ਜਾ ਰਹੀ ਸੀ ਤਲਵਾੜੇ ਵੱਲ।
ਆ ਜਾ ਪੱਖਾ ਲੱਗਾ।